ਟੀਮ ਬਹੁਤ ਅੱਛੀ ਹੈ ਸਰ, ਟੀਮ ਸਾਡੀ ਬਹੁਤ ਅੱਛੀ ਹੈ।
ਪਹਿਲਾਂ ਸਕੂਲ ਚ ਆਉਂਦੇ ਸਾਡੇ
ਗਿਆਰਾਂ ਆਉਂਦੇ, ਸਾਢੇ ਗਿਆਰਾਂ ਚਲੇ ਜਾਂਦੇ।
ਇਹਨਾਂ ਦਾ ਖਾਣਾ ਖਾਣਾ, ਪੜ੍ਹਾਈ ਸਾਡੇ ਇੱਧਰ ਸਕੂਲ ਚ ਹੁੰਦੀ ਹੈ ਜੀ। ਹਾਂਜੀ, ਆਂਗਣਵਾੜੀ ਹੈ।
ਸਰ ਇੱਧਰ ਠੀਕ ਹੈ ਸਰ।
ਕਿ ਉਹ ਬੜੇ ਉੱਚੇ ਅਹੁਦੇ ਤੇ ਪਹੁੰਚੇ ਨੇ। ਉਹ ਇਹ ਜੋ ਪੰਜਾਬ ਸਿੱਖਿਆ ਕ੍ਰਾਂਤੀ ਹੈ, ਇਸ ਦੇ ਸਿੱਖਿਆ ਕੋਆਰਡੀਨੇਟਰ ਨੇ ਰੂਪਨਗਰ ਜ਼ਿਲ੍ਹੇ ਦੇ। ਸਾਡੇ ਵਿੱਚ ਜ਼ਿਲ੍ਹੇ ਦੇ ਸਿੱਖਿਆ ਅਫਸਰ ਸਰਦਾਰ ਪ੍ਰੇਮ ਕੁਮਾਰ ਮਿੱਤਲ ਜੀ ਸਾਡੇ।
ਬਸ ਕੋਈ ਨਹੀਂ, ਬਸ ਠੀਕ ਹੈ, ਖੜ੍ਹ ਜਾਓ, ਖੜ੍ਹ ਜਾਓ।
ਸਰ, ਇਹ 'ਚ ਨਾ ਹਾਈਡਰੋਪੋਨਿਕਸ, ਐਨੀਮਲ ਫਾਰਮ ਤੇ ਏਰੋਪੋਨਿਕਸ, ਯਾਨੀ updated version of farming, bottle farming ਕਿਵੇਂ ਕਰਨੀ ਹੈ। ਇੱਕ ਜਗ੍ਹਾ ਤੋਂ ਯੂਜ਼ ਕੀਤਾ, ਮਤਲਬ ਜੋ ਵੇਸਟ ਹੁੰਦਾ ਉਹਨੂੰ ਦੂਸਰੀ ਜਗ੍ਹਾ ਯੂਜ਼ ਕਰ ਲੈਂਦੇ। ਓਕੇ। ਫਾਰਮਰਸ।
ਪੱਤਰਕਾਰ ਸਾਹਿਬ ਆਪਣਾ ਨੋਟ ਕਰ।